ਲੜੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ। ਸ਼੍ਰੀ ਹਰਗੋਬਿੰਦਪੁਰ ਦੇ ਨਜ਼ਦੀਕੀ ਪਿੰਡ ਮਾੜੀ ਟਾਂਡਾ ਦੇ ਐਨ ਆਰ ਆਈ ਦੇ ਘਰ ਦੇ ਗੇਟ ਤੇ ਅਣਪਛਾਤੇ ਮੋਟਰਸਾਈਕਲ ਸਵਾਰਾਂ ਵੱਲੋਂ ਗੋਲੀ ਚਲਾਉਣ ਦੀ ਖਬਰ ਸਾਹਮਣੇ ਆਈ ਹੈ। ਐਨ ਆਰ ਆਈ ਰੁਪਿੰਦਰ ਸਿੰਘ ਰੋਮੀ 3 ਸਾਲ ਪਹਿਲਾਂ ਅਮਰੀਕਾ ਤੋਂ ਆਇਆ ਹੈ ਅਤੇ ਪਿੰਡ ਮਾੜੀ ਟਾਂਡਾ ਤੋਂ ਸਰਪੰਚ ਦੀ ਇਲੈਕਸ਼ਨ ਲੜਿਆ ਸੀ ਜੋ ਕੁਝ ਵੋਟਾਂ ਦੇ ਫਰਕ ਨਾਲ ਹਾਰ ਗਿਆ ਸੀ ਅਤੇ ਆਮ ਆਦਮੀ ਪਾਰਟੀ ਵਿੱਚ ਚੰਗਾ ਰਸੂਖ ਅਤੇ ਸਬੰਧ ਰੱਖਦਾ ਹੈ ਅਤੇ ਸਮਾਜ ਸੇਵੀ ਗਤੀਵਿਧੀਆਂ ਵਿੱਚ ਰੁਚੀ ਰੱਖਦਾ ਹੈ। ਸ੍ਰੀ ਹਰਗੋਬਿੰਦਪੁਰ ਸਾਹਿਬ ਤੋਂ ਕੁਲਵਿੰਦਰ ਸਿੰਘ ਪਾਟਿਆ ਦੀ ਰਿਪੋਰਟ ਮੇਰਾ ਨਾਮ ਅਜਿੰਦਰ ਸਿੰਘ ਪ੍ਰਿੰਟੰਡਾ ਮੈਂ ਪਾਜੀ ਆਉਂਦੇ ਸੀ ਇਧਰੋਂ ਆਪਣੇ ਪਾਣੀ ਲਾਗਣਾ ਰਾ ਸਾਡੇ 12 12:30 ਦੇ ਵਿੱਚ ਵਿੱਚ ਇੱਥੇ ਹਾਂਡੇ ਖੜੇ ਤੇ ਮੁੰਡਿਆਂ ਦੇ ਮੂੰਹ ਲੱਟੇ ਦੋ ਜਣੇ ਸੀ ਇੱਕੋ ਹਾਂਡਾ ਸੀ ਆ ਜੀ ਤੇ ਮੈਂ ਦੇਖ ਕੇ ਤੇ ਘਬਰਾ ਗਿਆ ਮੈਂ ਕਿਹਾ ਯਾਰ ਇਹ ਕੌਣ ਹੈ ਤੇ ਮੈਨੂੰ ਵੇਖ ਕੇ ਤੇ ਮੈਂ ਟਾਰਚ ਮਾਰੀ ਮੇਰੇ ਕੋਲ ਟਾਰਚ ਹੀ ਇਕੱਲੀ ਟਾਰਚ ਮਾਰੀ ਮੂੰਹ ਨੂੰ ਉਹ ਇੱਕ ਫੇਰ ਪਹਿਲਾਂ ਕੱਢਿਆ ਉਹਨਾਂ ਨੇ ਇੱਕ ਕੱਢ ਕੇ ਤੇ ਫਿਰ ਦੂਸਰਾ ਉਹਨਾਂ ਚੱਲਦੇ ਹਾਂਡੇ ਦੇ ਪਿੱਛੇ ਆਣਨ। ਹਾਂਜੀ ਤੇ ਮੈਂ ਮਗਰ ਥੋੜੇ ਪਿਛੇ ਕੀਤਾ ਹੌਸਲੇ ਜਿਹਾ ਕਰਕੇ ਤੇ ਉਹ ਨਿਕਲ ਗਏ ਹੁੰਜਰ ਨੂੰ। ਹਾਂਜੀ ਮੋਟਰਸਾਈਕਲ ਸੀ। ਮੋਟਰਸਾਈਕਲ ਸਪਲੈਂਡਰ ਸੀ। ਸੰਦਰ ਸਿੰਘ ਰومی ਆ ਮੈਂ ਪਿੰਡ ਮਾੜੀ ਡੰਡਾ। ਜਿਹੜਾ ਕੋਈ ਬੰਦਰ ਬਲਾਕ ਦਾ ਰੋ। ਵਾਕਿਆ ਭਾਜੀ ਅਸੀਂ ਸੁੱਤੇ ਸੀ ਕੋਈ ਸਾਢੇ 11:00 ਵਜੇ ਖੜਾਕ ਹੋਇਆ ਬਾਹਰ। ਜੀ ਤੇ ਮੈਂ ਉੱਠ ਕੇ ਕੋਤੇ ਤੇ ਚੜ ਕੇ ਦੇਖਿਆ ਉਹ ਤਾਂ ਮੈਨੂੰ ਤਾਂ ਕੁਝ ਬਦਲਦਾ ਦਿਖਿਆ ਨਹੀਂ ਕੁਝ ਵੀ। ਸਵੇਰੇ ਮੈਨੂੰ ਸਿਰ ਕਾਲ ਆਉਂਦੀ ਮ ਉਹ ਮੁੰਡੇ ਦੀ ਵੀ ਸਰਪ੍ਰਾਈਜ਼ ਮਿਲ ਗਿਆ ਤੈਨੂੰ ਤੋਂ ਬਾਹਰ ਉਹਦਾ ਜੇ ਉਹ ਬਸ ਉਹਨੇ ਕੋ ਗੱਲ ਨਹੀਂ ਕੀਤੀ ਫੋਨ ਕੱਟਦਾ ਤਾਂ ਬਾਹਰ ਜਾ ਕੇ ਦੇਖਿਆ ਤਾਂ ਬਾਹਰ ਲੋਕ ਇਕੱਠੇ ਹੋਏ ਕਹਿੰਦੇ ਤੇਰੇ ਘਰੇ ਨੇ ਗੋਲੀ ਚਲਾਈ ਬਾਅਦ ਤੇ ਅਸੀਂ ਫਿਰ ਕੈਮਰਾ ਚੈੱਕ ਕੀਤਾ ਤੇ ਉਹਦੇ ਚ 2000 ਮੁੰਡੇ ਦੇ ਮੂੰਹ ਬੰਨੇ ਜਣ ਪਛਾਤੇ ਤੇ ਉਹ ਫਾਇਰ ਕਰਤੀ ਰਿਗਰੇਡ ਦੇ ਤੇ ਕੋਈ ਦੱਲਿਆ ਕਾਲ ਕਰਵਾਇਆ ਤਾਂ ਕਿ ਭਰੀ ਕਾਲ ਉਹ ਪਹਿਲੇ ਚੱਲੇ ਬਾਅਦ ਕੋਈ ਕਾਲ ਨਹੀਂ ਬਾਅਦ ਚ ਕਾਲ ਆਇਆ ਜੋ ਮੰਗ ਕੀਤੀ ਗੋਲ ਨੂੰ ਨਹੀਂ ਕੋਈ ਕਾਲ ਅਜੇ ਤਿੰਨ ਤਾਂ ਇਹ ਸਤੰਦਿਗੋਸ਼ ਸ਼ਿਕਾਇਤ ਮੈਂ ਦੇਤੀ ਹੈ ਕਿ ਡੀਐਸਐਮ ਸਾਹ ਨੂੰ ਕਾਲ ਕੀਤੀ ਹੈ ਸਟੋ ਸਾਹਿਬ ਤੇ ਪ੍ਰਸ਼ਾਸਨ ਆਇਆ ਹੋ ਜੀ ਤੇ ਕਾਰਵਾਈ ਚੱਲ ਰਹੀ ਜੀ ਮੰਗ ਕਰਦਾ ਮੰਗ ਬਸ ਵੀ ਬੰਦੇ ਟਰੇਸ ਕੀਤੇ ਜਾਣ ਫੜੇ ਜਾ ਉਹਨਾਂ ਤੇ ਕੌਣ ਬਣਦੀ ਕਾਰਵਾਈ ਜਿਹੜੀ ਉਹਨਾਂ ਤੇ ਕੀਤੀ ਹੋਵੇ ਸਾਨੂੰ ਦੱਸਿਆ ਜਾਵੇ ਕਿ ਕੀ ਜੋ ਸਾਡੇ ਮੱਦੇ ਜੀ ਲੱਗਦਾ ਤੁਹਾਨੂੰ ਕੋਈ ਕੋਈ ਪਿੱਛੇ ਫੜ ਲੱਗਤ ਬਾਜੀ ਹੋ ਸਕਦੀ ਹੈ ਇਹ ਦੇਖੋ ਮੈਂ ਕਿਸੇ ਦਾ ਨਜਾਇਜ਼ ਨਾਂ ਨਹੀਂ ਲੈਣਾ ਚਾਹੁੰਦਾ ਤੇ ਬਾਕੀ ਪੁਲਿਸ ਨੂੰ ਪਤਾ ਹੀ ਹੈ ਸਾਰਾ ਜੀ ਜਦੋਂ ਟਰੇਸ ਹੋਣਾ ਕਾਰਵਾਈ ਹੋਣੀ